ਭਗਵੰਤ ਮਾਨ ਦੀ ਮਾਂ ਨੇ ਦੱਸਿਆ ਕਿਹੜੇ ਸੰਤਾਂ ਦੀ ਧੂੜ ਇੱਟਾਂ ਦੀਆਂ ਕਿਸਮਤ ਨਾਲ ਉਹਨਾਂ ਦੇ ਘਰ ਬਰਕਤਾਂ ਤੇ ਰਾਜ ਭਾਗ ਮਿਲੇ। ਸੰਤ ਮਸਤੂਆਣਾ ਤੇ ਰਾੜਾ ਸਾਹਿਬ ਵਾਲਿਆਂ ਦੇ ਚਮਤਕਾਰੀ ਬਚਨ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। The live Katha T V channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸਾਰੀ ਸੰਗਤ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਪਰਮਾਤਮਾ ਹਰ ਇੱਕ ਤੇ ਕਿਰਪਾ ਕਰਦਾ ਹੈ। ਇਹ ਆਪਾਂ ਬਚਪਨ ਤੋਂ ਹੀ ਸੁਣਿਆ ਹੈ ਕਿ ਰੱਬ ਜ਼ਰੂਰ ਕਿਰਪਾ ਕਰਦਾ ਹੈ, ਮੌਕਾ ਜ਼ਰੂਰ ਦਿੰਦਾ ਹੈ। ਸਾਧ ਸੰਗਤ ਹਰ ਕਿਸੇ ਨੂੰ ਮੌਕਾ ਦਿੰਦਾ ਹੈ, ਹਰ ਕਿਸੇ ਤੇ ਕਿਰਪਾ ਕਰਦਾ ਹੈ, ਹਰ ਕਿਸੇ ਨੂੰ ਰਹਿਮਤਾਂ ਕਰਕੇ ਉਹ ਨਿਵਾਜਦਾ ਹੈ। ਉਹ ਪਾਤਸ਼ਾਹ ਹਰ ਇੱਕ ਤੇ ਕਿਰਪਾ ਕਰ। ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦਾ ਜਿਹੜਾ ਪ੍ਰਸਤਾਵ ਹੈ ਨਾ, ਮੇਰੇ ਸਤਿਗੁਰੂ ਹਰ ਕਿਸੇ ਨੂੰ ਦਿੰਦੇ ਨੇ। ਇੱਕ ਵਾਰੀ ਜ਼ਰੂਰ ਮੇਰੇ ਸਤਿਗੁਰੂ ਉਹਦੇ ਤੇ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਉਹਦੇ ਤੇ ਰਹਿਮਤਾਂ ਕਰਦੇ ਨੇ। ਸੋ ਸਾਧ ਸੰਗਤ ਜੀਓ, ਤੁਸੀਂ ਸੁਣਿਆ ਹੋਵੇਗਾ ਸੀ ਐਮ ਭਗਵੰਤ ਮਾਨ ਹਮੇਸ਼ਾ ਹੀ ਇਹ ਗੱਲ ਕਰਦੇ ਨੇ ਕਿ ਪੱਤਰਕਾਰ ਕੋਈ ਉਹਨਾਂ ਦੀ ਮਾਤਾ ਬਾਰੇ ਦੱਸਦਾ, ਤੇ ਮੁੱਖ ਮੰਤਰੀ ਨੇ ਆਪ ਵੀ ਦੱਸਿਆ, ਕਹਿੰਦੇ ਕੋਈ ਇੰਟਰਵਿਊ ਲੈਣ ਦੇ ਲਈ ਚਲਿਆ ਗਿਆ ਸੀ ਘਰ, ਪੁਰਾਣੇ ਜੱਦੀ ਘਰ ਪਿੰਡ ਦੇ ਵਿੱਚ। ਕਹਿੰਦੇ ਜਦੋਂ ਗਿਆ ਕਿ ਮਾਤਾ ਹੁਣ ਤੇ ਤੁਸੀਂ ਸੀ ਐਮ ਦੀ ਮਾਤਾ ਹੋ, ਆਪਣੇ ਘਰ ਨੂੰ ਚੰਗੀ ਤਰ੍ਹਾਂ ਸਵਾਰ ਲਓ, ਤੇ ਘਰੇ ਕਹਿੰਦੇ ਤੁਸੀਂ ਵੀ ਟੀਪ ਵੀ ਨਹੀਂ ਕਰਵਾਈ, ਤੇ ਆਹ ਜਿਹੜੀਆਂ ਇੱਟਾਂ ਨੇ ਇਹ ਕਿਸ ਤਰ੍ਹਾਂ ਕਹਿੰਦੇ ਖਰੀਆਂ ਪਈਆਂ ਨੇ। ਤੇ ਮਾਤਾ ਕਹਿੰਦੀ ਹੈ ਇਸ ਘਰ ਤੇ ਮੈਂ ਹਥੌੜਾ ਨਹੀਂ ਚੱਲਣ ਦੇਣਾ, ਇਸ ਘਰ ਦੇ ਵਿੱਚ ਪਤਾ ਨਹੀਂ ਕਿਹੜੀ ਭਾਗਾਂ ਵਾਲੀ ਉਹ ਇੱਟ ਲੱਗੀ ਹੋਈ ਹੈ ਜਿਹਦੇ ਕਰਕੇ ਮੇਰੇ ਪੁੱਤਰ ਨੂੰ ਐਡਾ ਵੱਡਾ ਅਹੁਦਾ ਮਿਲ ਗਿਆ, ਐਡਾ ਵੱਡਾ ਮਾਣ ਮਿਲ ਗਿਆ, ਤੇ ਇਸ ਕਰਕੇ ਮੈਂ ਇਹ ਘਰ ਨੂੰ ਢਵਾਉਣਾ ਨਹੀਂ, ਇਸ ਘਰ ਦੀ ਇੱਕ ਇੱਟ ਤੱਕ ਵੀ ਮੈਂ ਹਿੱਲਣ ਨਹੀਂ ਜੇ ਦੇਣੀ। ਸੋ ਸਾਧ ਸੰਗਤ ਆਪਾਂ ਨੂੰ ਵੀ ਇਹ ਗੱਲ ਜਿਹੜੀ ਹੈ ਉਹ ਸਿੱਖਣੀ ਚਾਹੀਦੀ ਹੈ, ਉਹ ਵਿਚਾਰਨੀ ਚਾਹੀਦੀ ਹੈ। ਇਸ ਗੱਲ ਬਾਰੇ ਪਹਿਲਾਂ ਆਪਾਂ ਥੋੜ੍ਹਾ ਜਿਹਾ ਸਮਝੀਏ, ਕਿਉਂਕਿ ਸਾਧ ਸੰਗਤ ਜਿਹੜੀਆਂ ਕੁਝ ਬਰਕਤਾਂ ਹੁੰਦੀਆਂ ਨੇ ਨਾ, ਕਈ ਵਾਰੀ ਉਹ ਗੁਰੂ ਦੀ ਕਿਰਪਾ ਨਾਲ ਸਾਡੇ ਉੱਪਰ ਆ ਜਾਂਦੀਆਂ ਨੇ। ਕਈ ਵਾਰੀ ਜਿਹੜੇ ਬਚਨ ਹੁੰਦੇ ਨੇ ਨਾ, ਜਿਹੜੇ ਬੰਦਗੀ ਵਾਲੇ ਹੁੰਦੇ ਨੇ, ਪੂਰਨ ਮਹਾਂਪੁਰਖ ਜੇ ਬਚਨ ਕਰਦੇ ਨੇ, ਉਹ ਬਚਨਾਂ ਵਿੱਚ ਵੀ ਬੜੀ ਤਾਕਤ ਹੁੰਦੀ ਹੈ। ਕਹਿੰਦੇ ਜੇਕਰ ਉਹਨਾਂ ਨੇ ਤੁਹਾਡੇ ਘਰ ਆ ਕੇ ਤੁਹਾਡੇ ਘਰ ਦੇ ਵਿੱਚ ਵੀ ਕੋਈ ਬਚਨ ਕਰ ਦਿੱਤਾ, ਉਹ ਘਰ ਵੀ ਪਵਿੱਤਰ ਹੋ ਗਿਆ। ਤੇ ਆਪਾਂ ਸੋਚਦੇ ਹਾਂ ਵੀ ਇਸ ਘਰ ਦੇ ਵਿੱਚ ਮਹਾਂਪੁਰਸ਼ ਆਏ ਸੀ, ਕੋਈ ਬੰਦਗੀ ਵਾਲੀ ਰੂਹ ਆਈ, ਸਾਧ ਸੰਗਤ ਆਪਾਂ ਉਸ ਘਰ ਨੂੰ ਵੀ ਜਿਹੜਾ ਹੈ ਉਹ ਸੋਚਦੇ ਹਾਂ ਵੀ ਇੱਥੇ ਉਹਨਾਂ ਦੇ ਚਰਨ ਪਏ ਨੇ, ਵੀ ਇਸ ਘਰ ਨੂੰ ਵੀ ਅਸੀਂ ਜਿਹੜਾ ਹੈ ਉਹ ਪਵਿੱਤਰ ਸਮਝ ਲਿਆ। ਸਾਧ ਸੰਗਤ ਇਹ ਆਪ ਬੇਨਤੀ ਕਰਾਂ ਵੀ ਜਿੱਥੇ ਕੋਈ ਕਿਰਪਾ ਹੋ ਜਾਏ ਗੁਰੂ ਦੀ, ਇੱਕ ਇਨਸਾਨ ਹੈ, ਉਹਨੇ ਪੁਰਾਣੇ ਘਰ ਦੇ ਵਿੱਚ ਨਾ ਉਹਦੀ ਧੀ ਦਾ ਜਨਮ ਹੋਇਆ ਸੀ। ਉਹਨੇ ਆਪ ਦੱਸੀ ਗੱਲ, ਉਹ ਕਹਿੰਦਾ ਜਦੋਂ ਧੀ ਦਾ ਜਨਮ ਹੋਇਆ ਤੇ ਮੈਂ ਕਹਿੰਦਾ ਰਿਸ਼ਤੇਦਾਰਾਂ ਦੀ ਗੱਲਾਂ ਬਾਤਾਂ ਸੁਣ ਕੇ ਮੈਂ ਵੀ ਉਹਨਾਂ ਦੇ ਕਹਿੰਦਾ ਬੱਸ ਵਿੱਚ ਹੋ ਗਿਆ, ਤੇ ਮੈਂ ਸੋਚਿਆ ਵੀ ਧੀ ਹੋ ਗਈ ਵੀ ਖਰਚ ਖੜ੍ਹਾ ਹੋ ਗਿਆ, ਬਹੁਤ ਮਾੜਾ ਹੋਇਆ। ਕਹਿੰਦੇ ਧੀ ਜੰਮਣ ਨੂੰ ਸਾਡੇ ਸੰਸਾਰ ਦੇ ਵਿੱਚ ਬਹੁਤੀ ਮਾਨਤਾ ਨਹੀਂ ਨਾ ਦਿੱਤੀ ਜਾਂਦੀ, ਸਮਝਿਆ ਜਾਂਦਾ ਵੀ ਪਤਾ ਨਹੀਂ ਕੀ ਹੋ ਗਿਆ। ਮੁੰਡੇ ਨੂੰ ਲੋਹੜੀਆਂ ਤੱਕ ਮਨਾਈਆਂ ਜਾਂਦੀਆਂ ਨੇ, ਬਹੁਤ ਉੱਚਾ ਸਮਝਿਆ ਜਾਂਦਾ ਹੈ। ਕਹਿੰਦਾ ਵੀ ਮੈਂ ਆਪਣੀ ਧੀ ਨੂੰ ਪਿਆਰ ਨਹੀਂ ਸੀ ਕਰਦਾ, ਮੇਰੇ ਘਰ ਵਾਲੀ ਵੀ ਪਰੇਸ਼ਾਨ ਰਹਿਣ ਲੱਗ ਪਈ। ਕਹਿੰਦਾ ਕੋਈ ਸਮਾਂ ਬਣਿਆ, ਸਮਾਂ ਬਣਿਆ, ਕਹਿੰਦਾ ਅਸੀਂ ਉਸ ਕੱਚੇ ਘਰ ਦੇ ਵਿੱਚੋਂ ਕਦ ਕਹਿੰਦਾ ਕੋਠੀ ਦੇ ਵਿੱਚ ਆ ਗਏ, ਅੱਜ ਕੁਛ ਕੱਲ੍ਹ ਕੁਛ ਬਣੀ ਗਿਆ, ਬਣੀ ਗਿਆ ਘਰ ਦਾ। ਕਹਿੰਦਾ ਕਦੇ ਆਹ ਚੀਜ਼ ਬਣ ਗਈ, ਕਦੇ ਉਹ ਬਣ ਗਈ, ਪਤਾ ਹੀ ਨਹੀਂ ਲੱਗਿਆ ਜੀ। ਕਹਿੰਦਾ ਦੋ ਤਿੰਨ ਸਾਲਾਂ 'ਚ ਕੀ ਕੁਛ ਬਣ ਗਿਆ, ਮੈਂ ਸਮਝ ਹੀ ਨਹੀਂ ਆਈ। ਤੇ ਕਹਿੰਦਾ ਸਮਝ ਹੀ ਨਹੀਂ ਆਈ ਵੀ ਕੀ ਕੁਛ ਬਣ ਗਿਆ। ਕਹਿੰਦਾ ਫਿਰ ਮੈਨੂੰ ਕਿਸੇ ਬੰਦਗੀ ਵਾਲੇ ਨੇ ਕਿਹਾ, ਉਹ ਭਲਿਆ ਤੇਰੇ ਘਰ ਦੇ ਵਿੱਚ ਤੇਰੀ ਧੀ ਕਰਮਾਂ ਵਾਲੀ ਆ, ਪਹਿਲਾਂ ਕਦੇ ਇੰਨੀਆਂ ਬਰਕਤਾਂ ਦੇਖੀਆਂ ਨੇ, ਸੋਚਿਆ ਕਦੇ? ਕਹਿੰਦਾ ਜੀ ਨਾ। ਕਹਿੰਦਾ ਤੇਰੀ ਧੀ ਕਰਮਾਂ ਵਾਲੀ ਆ, ਇਹਦੇ ਕਰਮ ਲੈ ਕੇ ਆਈ ਹੈ, ਇਹ ਇਹਨੇ ਬਣਾਇਆ ਸਾਰਾ ਕੁਝ। ਕਹਿੰਦਾ ਮੈਂ ਉਸੇ ਵਕਤ ਨਾ ਮਹਾਂਪੁਰਖਾਂ ਦੇ ਚਰਨ ਫੜ ਲਏ, ਘਰੇ ਆ ਗਿਆ ਭੱਜ ਕੇ। ਘਰੇ ਆ ਕੇ ਮੈਂ ਆਪਦੀ ਧੀ ਨੂੰ ਜਿਹਨੂੰ ਪਿਆਰ ਨਹੀਂ ਸੀ ਕਰਿਆ, ਉਹਨੂੰ ਜੱਫੀ ਵਿੱਚ ਲਿਆ, ਘੁੱਟ ਕੇ ਪਿਆਰ ਕਰਿਆ ਵੀ ਧੀਏ ਮੈਨੂੰ ਮਾਫ਼ ਕਰੀਂ, ਮੈਂ ਗਲਤ ਸੀ। ਜਿਹੜੇ ਲੋਕ ਕਹਿੰਦਾ ਮੈਨੂੰ ਧੀ ਬਾਰੇ ਹੁਣ ਕਹਿੰਦੇ ਸੀ ਨਾ, ਬੋਲਦੇ ਸੀ, ਕਹਿੰਦਾ ਮੈਂ ਉਹਨਾਂ ਨੂੰ ਕਹਿ ਦਿੰਦਾ ਮੇਰੀ ਧੀ ਬਾਰੇ ਕੁਝ ਨਹੀਂ ਕਹਿਣਾ, ਮੈਨੂੰ ਜੋ ਕੁਛ ਮਰਜ਼ੀ ਕਹਿ ਲਓ। ਇਹ ਹੁੰਦੀ ਹੈ ਬਰਕਤ, ਇਹ ਹੁੰਦੀ ਹੈ, ਇਹ ਕਿਸਮਤ ਹੁੰਦੀ ਹੈ ਅਲੱਗ-ਅਲੱਗ ਸਾਧ ਸੰਗਤ। ਇਹ ਨਹੀਂ ਪਤਾ ਵੀ ਕਿਹਨੂੰ ਕਿਵੇਂ ਸਭ ਕੁਝ ਮਿਲ ਜਾਏ, ਇਹ ਸਮਝ ਹੁੰਦੀ ਹੈ। ਬਾਕੀ ਆਪੋ ਆਪਣੀਆਂ ਜਿਹੜੀਆਂ ਸੋਚਾਂ ਹੁੰਦੀਆਂ ਨੇ ਵੀ ਇਸ ਘਰ ਤੋਂ ਕਿਰਪਾ ਹੋਈ ਹੈ, ਇਹ ਹੋਈ ਆ। ਕਹਿੰਦਾ ਵੀ ਮੈਂ ਉਹ ਘਰ ਨੂੰ ਸਾਂਭ ਲਿਆ। ਇਸੇ ਤਰ੍ਹਾਂ ਜੇ ਆਪਾਂ ਵੇਖੀਏ ਵੀ ਉਹ ਘਰ ਜਿਹੜਾ ਉਹਨਾਂ ਦੀ ਆਪਦੀ ਭਾਵਨਾ ਹੈ। ਸੋ ਕਹਿਣ ਤੋਂ ਭਾਵ ਵੀ ਸਾਰੀਆਂ ਚੀਜ਼ਾਂ ਗੁਰੂ ਬਖਸ਼ਿਸ਼ ਕਰਦਾ ਹੁੰਦਾ। ਇਹ ਮਾਣ ਅਹੁਦੇ, ਇਹ ਸਾਰੀਆਂ ਚੀਜ਼ਾਂ ਸਤਿਗੁਰੂ ਬਖਸ਼ਿਸ਼ ਕਰਦੇ ਹੁੰਦੇ ਨੇ, ਪਾਤਸ਼ਾਹ ਬਖਸ਼ਿਸ਼ ਕਰਦੇ ਹੁੰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਨੇ ਸਾਧ ਸੰਗਤ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਮਝੀਏ, ਇਹਨਾਂ ਚੀਜ਼ਾਂ ਨੂੰ ਵਿਚਾਰੀਏ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਫਿਰ ਕਿਰਪਾ ਕਰਦੇ ਨੇ, ਫਿਰ ਮਿਹਰਾਮਤ ਕਰਦੇ ਨੇ ਜਦੋਂ ਆਪਾਂ ਸਮਝ ਜਾਂਦੇ ਹਾਂ। ਉਹਦੇ ਬਚਨਾਂ ਨੂੰ ਮੰਨਣਾ ਹੀ ਬਹੁਤ ਵੱਡੀ ਗੱਲ ਹੈ। ਉਹ ਜਿਹੜੀ ਚੀਜ਼ ਉਹਨੇ ਦਿੱਤੀ ਹੋਈ ਉਹਦਾ ਸ਼ੁਕਰਾਨਾ ਹੀ ਬਹੁਤ ਵੱਡੀ ਚੀਜ਼ ਹੈ। ਇਸ ਕਰਕੇ ਆਪਾਂ ਵੀ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।